ਪ੍ਰਾਣਿਕ ਮਨੁੱਖ ਪਰਮੇਸ਼ਵਰ ਦੇ ਆਤਮਾ ਦੀਆਂ ਗੱਲਾਂ ਨੂੰ ਕਬੂਲ ਨਹੀਂ ਕਰਦਾ, ਕਿਉਂ ਜੋ ਉਹ ਉਸ ਦੇ ਲੇਖੇ ਮੂਰਖਤਾਈ ਹਨ ਅਤੇ ਉਹ ਉਹਨਾਂ ਨੂੰ ਨਹੀਂ ਜਾਣ ਸਕਦਾ, ਇਸ ਲਈ ਜੋ ਆਤਮਿਕ ਰੀਤ ਨਾਲ ਉਹਨਾਂ ਦੀ ਜਾਂਚ ਕਰੀ ਹੈ। ਪਰ ਜਿਹੜਾ ਆਤਮਿਕ ਹੈ ਉਹ ਤਾਂ ਸਭਨਾਂ ਗੱਲਾਂ ਦੀ ਜਾਂਚ ਕਰਦਾ ਹੈ, ਪਰ ਆਪ ਕਿਸੇ ਤੋਂ ਜਾਂਚਿਆ ਨਹੀਂ ਜਾਂਦਾ। 6:17। ਪਰ ਲੋਕਾਂ ਤੱਕ ਪਹੁੰਚਦਾ ਹੈ ਨਹੀਂ।
Yes, Lord.
ਤੇਰੀ ਵੱਡੀ ਕਿਰਪਾ ਵਾਲਾ ਹੱਥ ਹੋਵੇ ਉਹਨਾਂ ਦੀ ਜ਼ਿੰਦਗੀਆਂ 'ਚ ਔਰ ਤੇਰਾ ਨਾਮ ਮਹਿਮਾ ਪਾਏ। ਪ੍ਰਭੂ, ਮੈਂ ਆਪਣੇ ਆਪ ਨੂੰ, ਸਭ ਜਨਾਂ ਨੂੰ, ਭੈਣ ਭਰਾਵਾਂ ਨੂੰ ਤੇਰੇ ਹਵਾਲੇ ਕਰਦੇ। ਤੂੰ ਬੜੀ ਕਿਰਪਾ ਦੇ, ਵਚਨ ਨੂੰ ਰੱਖਣ ਦੇ ਲਈ ਆਪਣੀ ਦਇਆ ਕਰ। ਯਿਸੂ ਮਸੀਹ ਦੇ ਨਾਮ ਚ ਆਮੇਨ, ਆਮੇਨ।
ਆਮੀਨ।
ਕਿਰਪਾ ਨਾਲ ਬੈਠ ਜਾਂਦੇ ਹਾਂ। ਹਾਲੇਲੂਇਆ, Amen.
Hallelujah. Amen.
ਮੇਰੇ ਭੈਣ ਤੇ ਭਰਾਵੋ, ਅਸੀਂ ਗੱਲ ਕਰ ਰਹੇ ਹਾਂ Aatmik Gallan Nu Samjhna ਕਿ ਬੰਦਾ ਆਤਮਿਕ ਖੇਤਰ ਚ ਉੱਨਤੀ ਔਰ ਤਰੱਕੀ ਹਾਸਲ ਨਹੀਂ ਕਰ ਸਕਦਾ, ਪ੍ਰਭੂ ਦੇ ਵਿੱਚੋਂ ਵੱਧ ਨਹੀਂ ਸਕਦਾ। ਪ੍ਰਭੂ ਦੇ ਵਿੱਚ ਵਧਣਾ ਕੋਈ ਬਾਹਰ ਨੂੰ ਫੈਲਣਾ ਨਹੀਂ ਹੈ, ਠੀਕ ਹੈ। ਚਿੰਨ੍ਹ ਦਿੱਤੇ ਗਏ ਔਰ ਜਿਹੜੇ ਚਿੰਨ੍ਹ ਹਨ ਉਹ ਆਤਮਿਕ ਖੇਤਰ ਦੇ ਵਿੱਚ ਹਨ, ਔਰ ਜਿਹੜੇ ਚਿੰਨ੍ਹ ਹਨ ਉਹ ਆਤਮਿਕ ਭੈਣ ਭਰਾਵਾਂ ਵਿਸ਼ਵਾਸੀਆਂ ਦੇ ਲਈ ਹਨ, ਤਾਂ ਕਿ ਉਹ ਚਿੰਨ੍ਹਾਂ ਨੂੰ ਜਦੋਂ ਉਹਦੇ ਸਾਹਮਣੇ ਪ੍ਰਗਟ ਹੋਣ, ਹਨਾ, ਉਹਦੇ ਕੰਨਾਂ ਦੇ ਰਾਹੀਂ, ਅੱਖਾਂ ਦੇ ਰਾਹੀਂ, ਹਨਾ, ਪ੍ਰਗਟ ਹੋਣ।
Amen.
ਹਾਲੇਲੂਇਆ।
Hallelujah.
ਸੋਚਾਂ ਦੇ ਵਿਚਕਾਰ ਪ੍ਰਗਟ ਹੋਣ, ਜ਼ਿੰਦਗੀ ਦੇ ਵਿੱਚ ਪ੍ਰਗਟ ਹੋਣ, ਤਾਂ ਉਸ ਨੂੰ ਇਸ ਚੀਜ਼ ਦੀ ਸਮਝ ਆਉਂਦੀ ਹੈ ਕਿ ਵਿਅਕਤੀ ਜਿਹੜਾ ਹੈਗਾ ਉਹ ਆਤਮਿਕ ਖੇਤਰ ਦੇ ਵਿੱਚ ਹੈ,
Amen.
ਉਹ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਹੈ। ਹਾਲੇਲੂਇਆ।
Hallelujah.
ਕਿਉਂਕਿ ਬਾਈਬਲ ਕਹਿੰਦੀ ਹੈ ਕਿ ਧੰਨ ਹੋ ਮਨੁੱਖ ਜਿਹੜਾ ਇਹਨਾਂ ਅਗੰਮ ਵਾਕ ਦੀ ਬਾਣੀਆਂ ਨੂੰ ਪੜ੍ਹਦਾ ਹੈ ਅਤੇ ਸੁਣਦਾ ਹੈ ਔਰ ਜੋ ਕੁਛ ਇਹਦੇ ਵਿੱਚ ਲਿਖਿਆ ਉਸ ਦੇ ਉੱਪਰ ਚੱਲਦਾ ਹੈ।
Amen.
ਠੀਕ ਹੈ। ਹੁਣ ਇਹਨਾਂ ਗੱਲਾਂ ਨੂੰ ਲਾਗੂ ਕਰਨਾ ਪੈਂਦਾ ਹੈ।
ਸਮੇਂ-ਸਮੇਂ ਦਾ ਸਾਨੂੰ ਲਾਗੂ ਕਰਨਾ ਪੈਂਦਾ ਹੈ। ਅਗਰ ਇੰਨੀ ਫੁਰਸਤ ਨਹੀਂ ਹੁੰਦੀ ਤਾਂ ਬੰਦਾ ਮਨਨ ਕਰੇ। ਕਿਆ ਕਰੇ ਬਈ? ਆਪਣੇ ਅੰਦਰ ਧਿਆਨ ਕੇਂਦਰਿਤ ਕਰੇ ਵੀ ਆਹ ਗੱਲ ਮੈਨੂੰ ਦੱਸੀ ਗਈ ਹੈ, ਆਹ ਗੱਲ ਹਨਾ ਪ੍ਰਚਾਰ ਕੀਤਾ ਗਿਆ, ਆਹ ਗੱਲ ਸਮਝ ਚ ਆਈ ਹੈ ਜਾਂ ਆਹ ਗੱਲ ਸਮਝਾਈ ਗਈ ਹੈ। ਸਮਝਾਇਆ ਜਾਣਾ, ਜੋ ਸਮਝਾਇਆ ਜਾਣਾ ਹਨਾ, ਸਮਝਾਇਆ ਜਾਣਾ ਜਾਂ ਜੋ ਸਮਝਾਇਆ ਗਿਆ ਹੈ ਉਸ ਨੂੰ ਸਮਝ ਲੈਣਾ, ਇਹ ਬਹੁਤ ਵੱਡਾ ਫਰਕ ਆ।
ਆਮੀਨ।
ਪਰ ਜੋ ਸਮਝਾਇਆ ਗਿਆ ਹੈ ਤੇ ਕਿਹਨਾਂ ਨੂੰ ਸਮਝਾਇਆ ਗਿਆ, ਇਹ ਉਹਨਾਂ ਦੇ ਲਈ ਉੱਤੇ ਆ ਨਿਰਭਰ ਹੈ ਕਿ ਉਹ ਕਿੰਨਾ ਕੁ ਸਮਝਦੇ ਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਬਾਈਬਲ ਕਹਿੰਦੀ ਆ ਜਦੋਂ ਇਹ ਗੱਲ ਆਇਤ ਪੂਰੀ ਹੁੰਦੀ ਹੈ, ਕਿਉਂਕਿ ਸਮਾਂ ਨਿਕਟ ਹੈ, ਸਮਾਂ ਨੇੜੇ ਹੈ।
ਆਮੀਨ। ਹਾਲੇਲੂਇਆ।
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 ਪ੍ਰਭੂ ਦੇ ਆਮਦ ਦੇ ਚਿੰਨ੍ਹ ਜਿਹੜੇ ਦੁਨੀਆ 'ਚ ਪ੍ਰਗਟ ਹੋ ਰਹੇ ਆ, ਉਹਦੀਆਂ ਆਇਤਾਂ, ਉਹਦੀ ਲਿਖਤ ਵਚਨ ਪੂਰੀ ਦੁਨੀਆ 'ਚ ਪੂਰਾ ਹੋ ਰਿਹਾ।
ਆਮੀਨ, ਆਮੀਨ।
ਔਰ ਵੱਡੇ ਵੱਡੇ ਕੰਮ ਅਸੀਂ ਧਰਤੀ ਦੇ ਉੱਤੇ ਦੇਖ ਰਹੇ ਹਾਂ ਜੋ ਕਿ ਪ੍ਰਭੂ ਵੱਲੋਂ ਹਨ, ਔਰ ਥਾਂ ਥਾਂ ਭੁਚਾਲ ਆਉਣੇ, ਇਹ ਸਭ ਚੀਜ਼ਾਂ ਇਹ ਸਾਡੇ ਲਈ ਨਾਰਮਲ ਆ, ਕਲੀਸਿਆ ਲਈ ਨਾਰਮਲ ਆ। ਲੇਕਿਨ ਆਤਮਿਕ ਖੇਤਰ 'ਚ ਜਦੋਂ ਸਾਇੰਸ ਦੇ ਆਧਾਰ ਤੇ ਆਪਾਂ ਗੱਲ ਕਰੀਏ ਤੇ ਉਹਨਾਂ ਨੇ ਇੰਨੀ ਪਰਮੇਸ਼ਵਰ ਦੀ ਰਚਨਾ ਨੂੰ ਵਿਗਾੜ ਦਿੱਤਾ, ਇੱਥੇ ਤੱਕ ਉਹਨਾਂ ਨੇ ਜੈਂਡਰ ਜਿਹੜੇ ਆ ਉਹ ਚੇਂਜ ਕਰ ਦਿੱਤੇ, ਬੰਦੇ ਨੂੰ ਔਰਤ ਬਣਾ ਦਿੱਤਾ ਤੇ ਔਰਤ ਨੂੰ ਬੰਦਾ ਬਣਾ ਦਿੱਤਾ। ਇਹ ਉਸ ਦੀ ਆਮਦ ਦੇ ਚਿੰਨ੍ਹ ਆ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਠੀਕ ਹੈ।
ਅੱਛਾ ਜੀ। ਆਮੀਨ।
ਜਿਹੜੀਆਂ ਕਦੇ ਔਰਤਾਂ ਕੰਮ ਕਰਦੀਆਂ ਸਨ, ਠੀਕ ਹੈ, ਜਿਹੜਾ ਕਿ ਉਹਨਾਂ ਲਈ ਵੀ ਨਹੀਂ ਸੀ ਬਣਦਾ, ਭਰਵੱਟੇ ਕਰਨੇ, ਉਹਨਾਂ ਗੱਲਾਂ ਦੀ ਗੱਲ ਕਰਦਾ ਹਨਾ, ਮੂੰਹ ਨੂੰ ਛਿਲਾਉਣਾ, ਲੇਕਿਨ ਅੱਜ ਮੁੰਡੇ ਵੀ ਕਰ ਰਹੇ ਆ, ਜਦ ਕਿ ਉਹਨਾਂ ਲਈ ਵੀ ਉਹ ਮਾੜੀ ਗੱਲ ਆ। ਜਦੋਂ ਪ੍ਰਭੂ ਦੀ ਗੱਲ ਆਉਂਦੀ ਆ, ਨੌਜਵਾਨ ਵੀ ਕਰ ਰਹੇ ਆ ਧਰਤੀ ਦੇ ਉੱਤੇ, ਇੱਥੇ ਤੱਕ ਜਿਹੜਾ ਹੀ ਆ ਉਹ ਸ਼ੀ ਨਾਲ, ਹਨਾ, ਉਹਦਾ ਤਾਲਮੇਲ ਹੈ। ਜਿਹੜੀ ਸ਼ੀ ਹੈ ਯਾਨੀ ਔਰਤ ਹੈ, ਉਹਦਾ ਹੀ ਨਾਲ ਯਾਨੀ ਕਿ ਬੰਦੇ ਨਾਲ ਤਾਲਮੇਲ ਹੈ। ਪਰ ਅੱਜ ਸਾਇੰਸ ਨੇ ਯਾਨੀ ਕਿ ਦੁਨੀਆ ਨੇ ਕਿਆ ਕਰ ਦਿੱਤਾ? ਕੁੜੀਆਂ ਕੁੜੀਆਂ ਨਾਲ ਵਿਆਹ ਕਰ ਰਹੀਆਂ ਤੇ ਬੋਲੋ ਮੁੰਡੇ ਮੁੰਡਿਆਂ ਨਾਲ ਵਿਆਹ ਕਰ ਰਹੇ ਆ।
ਮੁੰਡੇ
ਇਹ ਕਿਆ ਹੈ? ਪਰਮੇਸ਼ਰ ਦੀ ਕੀਤੀ ਹੋਈ ਰਚਨਾ ਦੇ ਵਿੱਚ ਵਿਗਾੜ ਦਾ ਆਉਣਾ, ਵਿਗਾੜ ਪੈਦਾ ਕਰਨੀ।
ਆਮੀਨ। ਹਾਲੇਲੂਇਆ।
ਠੀਕ ਹੈ ਤਾਂ ਇਹ ਪ੍ਰਭੂ ਦੇ ਆਉਣ ਦੇ ਕਿਆ ਹੈ?
ਜੀ।
ਕਿਉਂਕਿ ਪ੍ਰਭੂ ਨੇ ਕਿਹਾ ਜਿਸ ਤਰ੍ਹਾਂ ਨੂਹ ਦੇ ਦਿਨਾਂ 'ਚ ਹੋਇਆ ਉਸੇ ਤਰੀਕੇ ਨਾਲ ਮਨੁੱਖ ਦੇ ਪੁੱਤਰ ਦੇ ਆਉਣ ਦੇ ਦਿਨਾਂ 'ਚ ਵੀ ਹੋਵੇਗਾ।
ਹਾਲੇਲੂਇਆ। ਆਮੀਨ।
ਜਿਸ ਤਰ੍ਹਾਂ ਲੂਤ ਦੇ ਦਿਨਾਂ 'ਚ ਹੋਇਆ, ਕਦੇ ਕਿਹਦੇ ਦਿਨਾਂ 'ਚ? ਲੂਤ ਦੇ ਦਿਨਾਂ 'ਚ ਕਿਆ ਹੋਇਆ, ਨੂਹ ਦੇ ਦਿਨਾਂ 'ਚ ਕਿਆ ਹੋਇਆ। ਜਦ ਤੱਕ ਇਸ ਨੂੰ ਉਹਨੂੰ ਖੋਲੂਗੇ ਨਹੀਂ, ਵਿਚਾਰ ਵਟਾਂਦਰਾ ਨਹੀਂ ਕਰੂਗਾ, ਉੱਥੇ ਤੱਕ ਨਹੀਂ ਜਾਊਗਾ, ਕਿਸੇ ਨੂੰ ਪਤਾ ਨਹੀਂ ਚੱਲਣਾ ਕਿ ਨੂਹ ਦੇ ਦਿਨਾਂ 'ਚ ਕਿੱਦਾਂ ਹੈ, ਹਨਾ। ਜਿੱਦਾਂ ਯੀਸ਼ੂ ਮਸੀਹ ਨੇ ਕਿਹਾ ਸੀ ਅੰਤਮ ਘੜੀਆਂ ਦੇ ਬਾਰੇ, ਇਹ ਚਿੰਨ੍ਹ ਸੀ। ਬੋਲੀ ਆਮੀਨ।
ਆਮੀਨ।
ਉਹਦੇ ਚੇਲਿਆਂ ਨੇ ਪੁੱਛਿਆ ਕਿ ਅੰਤ ਸਮੇਂ ਦੇ ਕਿਆ ਲੱਛਣ ਹੋਣਗੇ ਪ੍ਰਭੂ? ਤੇ ਪ੍ਰਭੂ ਨੇ ਉਹਨੇ ਗੱਲਾਂ ਜਦੋਂ ਦੱਸਣੀਆਂ ਸ਼ੁਰੂ ਕੀਤੀਆਂ ਆਪਣੇ ਲੋਕਾਂ ਨੂੰ, ਤਾਂ ਕਈ ਵਾਰ ਮੇਰੀ ਗੱਲ ਹੁੰਦੀ ਹੈ ਕਿ ਕਈ ਵਾਰ ਕਿਸੇ ਨੂੰ ਸਮਝ ਨਹੀਂ ਆਉਂਦੀ। ਬਾਈਬਲ ਪ੍ਰਭੂ ਦਾ ਵਚਨ ਹਰੇਕ ਦੇ ਕੋਲ ਹੈ, ਚਾਹੇ ਉਹ ਮਿਸ਼ਨਾਂ ਚ ਜਥੇਬੰਦੀਆਂ ਚ ਘਾਟਾ। ਪਰ ਜਦੋਂ ਕਦੇ ਪ੍ਰਭੂ ਨੇ ਗੱਲ ਕੀਤੀ ਵਚਨ ਨੂੰ ਦੇਣ ਦੇ ਬਾਰੇ, ਸਿੱਖਿਆ ਦੇਣ ਦੇ ਬਾਰੇ, ਕਈ ਪ੍ਰਚਾਰ ਪ੍ਰਭੂ ਓਪਨ ਕਰਦਾ ਸੀ। ਉਹ ਓਪਨ ਕੀਤੇ ਹੋਏ ਪ੍ਰਚਾਰਾਂ ਦੇ ਵਿੱਚ ਯਾਨੀ ਕਿ ਫਰਕ ਸੀ। ਫਰਕ ਦਾ ਮਤਲਬ ਕਿ ਉਹ ਗਹਿਰੀ ਗੱਲ ਨਹੀਂ ਸੀ, ਹਨਾ। ਜਦੋਂ ਓਪਨ ਗੱਲਾਂ ਕਰਦਾ ਸੀ, ਕਈ ਵਾਰ ਦ੍ਰਿਸ਼ਟਾਂਤਾਂ ਦੇ ਵਿੱਚ ਕਰ ਦਿੰਦਾ ਸੀ। ਕਿਆ ਤੁਸੀਂ ਨਹੀਂ ਜਾਣਦੇ ਕਿ ਬਾਈਬਲ 'ਚ ਯੀਸ਼ੂ ਮਸੀਹ ਨੇ ਕਿੰਨੀ ਜਗ੍ਹਾ ਤੇ ਅਸੀਂ ਦੇਖਿਆ ਕਿ ਪ੍ਰੇਰਿਤ ਯੀਸ਼ੂ ਮਸੀਹ ਨੂੰ ਇਕਾਂਤ ਦੇ ਵਿੱਚ ਜਦੋਂ ਮਿਲਦੇ ਸੀ, ਇਕੱਲੇ ਜਦੋਂ ਜਾਂਦੇ ਸੀ, ਤਾਂ ਬਾਈਬਲ 'ਚ ਲਿਖਿਆ ਕਿ ਉਹ ਉਸ ਦ੍ਰਿਸ਼ਟਾਂਤ, ਉਸ ਭੇਦ ਦਾ, ਉਸ ਵਚਨ ਦਾ ਜੋ ਸਿਖਾਇਆ ਗਿਆ ਸੀ, ਦੁਬਾਰੇ ਫਿਰ ਉਹਨੂੰ ਪੁੱਛਦੇ ਸੀ। ਸਹੀ ਹੈ ਕਿ ਨਹੀਂ? ਜ਼ਿਆਦਾਤਰ ਯੀਸ਼ੂ ਮਸੀਹ ਨੇ ਜਦੋਂ ਗੱਲਾਂ ਕੀਤੀਆਂ, ਉਹਨੇ ਆਪਣੇ ਚੇਲਿਆਂ ਦੇ ਨਾਲ ਹੀ ਕੀਤੀਆਂ।
ਆਮੀਨ।
ਤੇ ਅੱਜ ਨਹੀਂ ਕਰੂਗਾ ਫਿਰ ਉਹ?
ਹਾਲੇਲੂਇਆ, ਆਮੀਨ।
ਕਿਆ ਪ੍ਰਭੂ ਉਹ ਬਦਲ ਸਕਦਾ?
ਨਹੀਂ ਜੀ।
ਹਨਾ? ਪ੍ਰਭੂ ਜਿਹੜਾ ਸਾਡਾ ਹੈ, ਉਹ ਕਦੇ ਨਾ ਬਦਲਣ ਵਾਲਾ ਹੈ।
ਆਮੀਨ।
ਉਹ ਬਦਲਦਾ ਨਹੀਂ ਹੈ।
ਸੱਚ ਜੀ।
ਤੇ ਅੱਜ ਵੀ ਉਵੇਂ ਗੱਲ ਕਰਦਾ ਹੈ।
ਆਮੀਨ।
ਲੇਕਿਨ ਉਵੇਂ ਗੱਲ ਕਦੋਂ ਕਰੂ? ਜਦੋਂ ਵਿਅਕਤੀ, ਜਦੋਂ ਚੇਲਿਆਂ ਦੇ ਨਾਲ ਯਿਸੂ ਮਸੀਹ ਰਹਿੰਦਾ ਸੀ ਤੇ ਉਹ ਸਵਾਲ ਕਰਦੇ ਸੀ, ਤੇ ਇਸੇ ਤਰੀਕੇ ਨਾਲ ਯਿਸੂ ਮਸੀਹ ਉਹਨਾਂ ਨੂੰ ਸਵਾਲਾਂ ਦਾ ਕਿਆ ਦਿੰਦਾ ਸੀ? ਜਵਾਬ ਦਿੰਦਾ ਸੀ।
ਆਮੀਨ।
ਕਿਆ ਅੱਜ ਇਸੇ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ ਫਿਰ?
ਸੱਚ ਜੀ।
ਅਗਰ ਅੱਜ ਉਹਦੇ ਚੇਲੇ ਹਨ ਤਾਂ ਉਹਨਾਂ ਦੇ ਕੋਲ ਕਿਆ ਹੋਊਗਾ ਬਈ? ਯਿਸੂ ਮਸੀਹ ਵੀ ਹੋਊਗਾ।
ਆਮੀਨ।
ਅਗਰ ਉਹ ਸਵਾਲ ਕਰਨਗੇ ਯਿਸੂ ਮਸੀਹ ਨੂੰ ਉਹਨਾਂ ਦਿਨਾਂ ਦੇ ਵਾਂਗੂ, ਹਨਾ, ਕਿਆ ਉਹਨਾਂ ਦਿਨਾਂ ਵਾਂਗੂ ਜਦੋਂ ਜਵਾਬ ਦਿੰਦਾ ਸੀ ਆਪਣੇ ਚੇਲਿਆਂ ਨੂੰ, ਕਿਆ ਯਿਸੂ ਮਸੀਹ ਅੱਜ ਨਹੀਂ ਦਊਗਾ?
ਆਮੀਨ, ਆਮੀਨ।
ਬੋਲੋ।
ਹਾਲੇਲੂਇਆ।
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 ਇਹਦਾ ਮਤਲਬ ਯਿਸੂ ਮਸੀਹ ਹੋਣਾ ਚਾਹੀਦਾ ਤਾਂ ਗੱਲ ਬਣਨੀ ਹੈ।
ਆਮੀਨ।
ਸਹੀ ਹੈ ਕਿ ਨਹੀਂ? ਤਾਂ ਹੀ ਗੱਲ ਬਣਨੀ ਹੈ ਜੇਕਰ ਪ੍ਰਭੂ ਹੋਊਗਾ। ਆਮੀਨ।
ਆਮੀਨ।
ਜਵਾਬ ਮਿਲਦਾ ਹੈ, ਪ੍ਰਭੂ ਦੱਸਦਾ ਹੈ, ਪ੍ਰਭੂ ਬਿਆਨ ਕਰਨਾ ਚਾਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਪਰ ਪ੍ਰਭੂ ਨੇ ਆਪਣੇ ਲੋਕਾਂ ਨੂੰ ਹਰੇਕ ਗੱਲਾਂ ਦੇ ਬਾਰੇ ਰੋਸ਼ਨ ਕੀਤਾ, ਚਾਨਣ ਪਾਇਆ, ਪ੍ਰਕਾਸ਼ ਦਿੱਤਾ। ਜਿਉਂ-ਜਿਉਂ ਉਹਨਾਂ ਨੂੰ ਪ੍ਰਕਾਸ਼ ਦਿੰਦਾ ਸੀ, ਤਿਉਂ-ਤਿਉਂ ਯਿਸੂ ਮਸੀਹ ਤੋਂ ਭੱਜਦੇ ਨਹੀਂ ਸੀ, ਬਲਕਿ ਯਿਸੂ ਮਸੀਹ ਦੇ ਹੋਰ ਨੇੜੇ ਆਉਂਦੇ ਸੀ, ਹੋਰ ਨੇੜੇ ਆਉਂਦੇ ਸੀ, ਹੋਰ ਨਜ਼ਦੀਕ ਆਉਂਦੇ ਸੀ, ਹੋਰ ਜੁੜਨ ਵਾਲੇ ਸੀ, ਹੋਰ ਪ੍ਰਭੂ ਦੇ ਲਾਗੇ, ਹਨਾ?
ਆਮੀਨ।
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 ਪਰ ਜਿਹੜਾ ਪ੍ਰਭੂ ਦੇ ਕੋਲ ਆ ਗਿਆ, ਜਿਹੜਾ ਅਸਲ 'ਚ ਸੰਗਤੀ ਕਰਦਾ ਹੈ, ਜਿਹੜਾ ਅਸਲ 'ਚ ਪ੍ਰਭੂ ਨੂੰ ਪਿਆਰ ਕਰਦਾ ਹੈ, ਜਦੋਂ ਕਦੇ ਉਹਦੇ ਨਾਲ ਪ੍ਰਭੂ ਗੱਲ ਕਰਦਾ ਹੈ ਤਾਂ ਉਹ ਪ੍ਰਭੂ ਤੋਂ ਭੱਜੂਗਾ ਨਹੀਂ।
ਆਮੀਨ।
ਹਨਾ? ਸਹੀ ਹੈ ਕਿ ਨਹੀਂ?
ਹਾਲੇਲੂਇਆ।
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 ਹਾਲੇਲੂਇਆ। ਸੰਗਤੀ ਕਰਨਾ ਤਾਂ ਕਈਆਂ ਦੇ ਲਈ ਫਾਰਮੈਲਿਟੀ ਹੋ ਸਕਦਾ ਹੈ, ਲੇਕਿਨ ਜਿਹਦੇ ਕੋਲ ਯਿਸੂ ਮਸੀਹ ਹੋਊਗਾ, ਉਹਦੇ ਕੋਲ ਅਸਲੀ ਚੀਜ਼ ਹੋਊਗੀ, ਅਸਲੀ ਜੀਊਗਾ।
ਆਮੀਨ।
ਫਿਰ ਉਹ ਭੱਜੂਗਾ ਨਹੀਂ, ਆਨੇ ਬਹਾਨੇ ਨਹੀਂ ਲੱਭੂਗਾ। ਉਹਦੇ ਕੋਲ ਯਿਸੂ ਮਸੀਹ ਜਦੋਂ ਹੈਗਾ ਨਾ, ਫਿਰ ਉਹਦੇ ਕੋਲ ਗੱਲ ਕਰਨਾ ਵੀ ਜਾਇਜ਼ ਆ ਕਿ ਪ੍ਰਭੂ ਆਹ ਗੱਲ ਏਦਾਂ ਹੈ। ਸਹੀ ਹੈ ਕਿ ਨਹੀਂ? ਕਿਉਂਕਿ ਜਦੋਂ ਮੈਂ ਹੁਣ ਸ਼ੁਰੂ ਚ ਆਪਾਂ ਨੇ ਗੱਲਾਂ ਕੀਤੀਆਂ ਕਿ ਮਸੀਹ ਦੇ ਵਿੱਚ ਆਤਮਿਕ ਖੇਤਰ ਪੱਖੋਂ, ਹਨਾ, ਭੈਣਾਂ ਦੇ ਲਈ ਭੈਣਾਂ ਵਿੱਚੋਂ ਤੇ ਭਾਈਆਂ ਦੇ ਲਈ ਭਾਈਆਂ ਵਿੱਚੋਂ ਕਿਆ ਹੋਣਾ ਚਾਹੀਦਾ ਵੱਲੋਂ? ਦੋਸਤ ਹੋਣਾ ਚਾਹੀਦਾ। ਜਦੋਂ ਆਪਾਂ ਇਹ ਗੱਲ ਕਰਦੇ ਆ ਤਾਂ ਯਿਸੂ ਮਸੀਹ ਖੁਦ ਕਲੀਸਿਆ, ਯਾਨੀ ਕਿ ਭਾਈਆਂ ਦੇ ਲਈ, ਵਿਸ਼ਵਾਸੀਆਂ ਦੇ ਲਈ ਖੁਦ ਦੋਸਤ ਵੀ ਆ।
ਸਹੀ ਹੈ ਕਿ ਨਹੀਂ? ਉਸ ਦੋਸਤ ਨਾਲ ਆਪਾਂ ਟਾਈਮ ਨਹੀਂ ਬਤੀਤ ਕਰ ਸਕਦੇ। ਹਾਲੇਲੂਇਆ, ਆਮੇਨ। ਤੇ ਇਹ ਵੀ ਬਾਈਬਲ ਪ੍ਰਭੂ ਦੇ ਵਚਨ 'ਚ ਗੱਲ ਲਿਖੀ ਆ। ਪ੍ਰਭੂ ਨੇ ਕਿਹਾ, ਮੈਂ ਤੁਹਾਡਾ, ਤੁਸੀਂ ਝਾਤੀ ਮਾਰੋ, ਭੈਣਾਂ ਵਿੱਚੋਂ ਭੈਣਾਂ ਦੇ ਲਈ, ਭਾਈਆਂ ਵਿੱਚੋਂ ਭਾਈਆਂ ਦੇ ਲਈ ਤੁਹਾਡਾ ਅੱਛਾ ਕੋਈ ਦੋਸਤ ਹੈ, ਹਨਾ? ਸਰੀਰ ਦੇ ਪੱਖੋਂ, ਆਤਮਿਕ ਪੱਖੋਂ, ਭਾਈਚਾਰੇ ਦੇ ਵਿੱਚੋਂ, ਮਸੀਹ ਭਾਈਚਾਰੇ ਦੇ ਵਿੱਚੋਂ ਕਿੰਨਾ ਕੁ ਅੱਛਾ ਹੋ ਸਕਦਾ, ਹਨਾ? ਕਿੰਨਾ ਕੁ ਅੱਛਾ ਹੋ ਸਕਦਾ? ਉਹ ਪੂਰਾ ਨਹੀਂ ਹੋ ਸਕਦਾ ਕਿਤੇ ਨਾ ਕਿਤੇ, ਪਰ ਪ੍ਰਭੂ ਯੀਸ਼ੂ ਮਸੀਹ ਤਾਂ ਪੂਰਾ ਹੀ ਆ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜਿਹਨੇ ਗੱਲ ਕਰ, ਉਹਦੇ ਨਾਲ ਟਾਈਮ ਬਿਤਾ ਕੇ ਦੇਖੋ, ਉਹ ਤੁਹਾਡੇ ਨਾਲ ਗੱਲਾਂ ਕਰੂਗਾ, ਉਹ ਤੁਹਾਨੂੰ ਠੀਕ ਕਰੂਗਾ।
ਆਮੀਨ। ਅੱਛਾ ਜੀ।
ਸਹੀ ਹੈ ਕਿ ਨਹੀਂ? ਉਹ ਦਿਲ ਦੀਆਂ ਗੱਲਾਂ ਖੋਲੂਗਾ ਜਦੋਂ ਦਿਲ ਦੀਆਂ ਗੱਲਾਂ ਕੋਈ, ਹਨਾ,
ਅੱਛਾ ਜੀ।
ਆਪ ਖੋਲੂਗਾ। ਸਹੀ ਹੈ ਕਿ ਨਹੀਂ? ਹਾਲੇਲੂਇਆ।
ਹਾਲੇਲੂਇਆ।
ਇਸ ਲਈ ਇਹ ਆਤਮਿਕ ਚੀਜ਼ਾਂ ਦੇ ਪੱਖੋਂ ਯੀਸ਼ੂ ਮਸੀਹ ਦੀ ਆਮਦ ਅਸੀਂ ਦੇਖ।